ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਸਤਿ ਸ਼੍ਰੀ ਅਕਾਲ ਜੀ, welcome ਹੈ ਜੀ ਮੇਰੇ ਨਵੇਂ vlog ਦੇ ਵਿੱਚ। ਹੋਰ ਸੁਣਾਓ ਜੀ, ਸਾਰੇ ਕਿਵੇਂ ਹੋ? ਉਮੀਦ ਕਰਦੀ ਹਾਂ ਤੁਸੀਂ ਸਾਰੇ ਠੀਕ ਹੋਵੋਗੇ। ਮੈਂ ਵੀ ਠੀਕ ਹਾਂ ਜੀ। ਅੱਜ ਆਪਾਂ ਪਹੁੰਚ ਚੁੱਕੇ ਹਾਂ ਜੀ ਸ਼੍ਰੀ ਚਮਕੌਰ ਸਾਹਿਬ ਦੀ ਧਰਤੀ ਦੇ ਉੱਤੇ, ਕਿਉਂਕਿ ਅੱਜ ਹੈਗਾ ਜੀ ਦੂਸਰਾ ਦੀਵਾਨ, ਜਿਹੜੇ ਕਿ ਸ਼ਹੀਦੀ ਦਿਨ ਚੱਲ ਰਹੇ ਨੇ, ਜਿਹਨੂੰ ਆਪਾਂ ਸਭਾ ਵੀ ਕਹਿ ਦਿੰਦੇ ਹਾਂ, ਉਹਦਾ ਅੱਜ ਦੂਸਰਾ ਦੀਵਾਨ ਆ। ਤੇ ਅਸੀਂ ਹਰ ਸਾਲ ਜਿਹੜਾ ਕਿ ਚਮਕੌਰ ਸਾਹਿਬ ਜ਼ਰੂਰ ਜਾਈਦਾ ਆ ਸ਼ਹੀਦੀ ਦਿਨਾਂ ਦੇ ਵਿੱਚ, ਅਤੇ ਜਾਈਦਾ ਵੀ ਅਸੀਂ ਦੂਸਰੇ ਦੀਵਾਨ 'ਤੇ ਹੀ ਹੈ। ਹਲੇ ਘਰੋਂ vlog ਸ਼ੁਰੂ ਕਰਨ ਦਾ ਟਾਈਮ ਨਹੀਂ ਸੀਗਾ, ਇਸ ਕਰਕੇ ਮੈਂ ਹੁਣ ਉੱਥੇ ਜਾ ਕੇ vlog ਸ਼ੁਰੂ ਕੀਤਾ। ਸੋ ਆਜੋ ਫਿਰ ਹੁਣ ਆਪਾਂ ਤੁਹਾਨੂੰ ਵੀ ਜਿਵੇਂ ਜਿਵੇਂ ਅੱਗੇ ਅੱਗੇ ਜਾ ਰਹੇ ਹਾਂ, ਨਾਲ ਦੀ ਨਾਲ ਆਪਾਂ ਤੁਹਾਨੂੰ ਵੀ ਹੁਣ ਦਿਖਾ ਰਹੇ ਹਾਂ। ਸੋ ਇਹ ਮੇਨ ਰੋਡ ਆ ਜੀ ਚਮਕੌਰ ਸਾਹਿਬ ਦਾ। ਇਹ ਸਾਰੀ ਮਾਰਕੀਟ ਲੱਗੀ ਹੋਈ ਆ। ਜਿੱਥੇ ਮਾਰਕੀਟ ਲੱਗੀ ਹੋਵੇ ਉੱਥੇ ਲੇਡੀਜ਼ ਨਾ ਖੜ੍ਹੀਆਂ ਹੋਣ, ਇਹ ਤਾਂ ਕਦੇ ਹੋ ਨਹੀਂ ਸਕਦਾ। ਨਿਹੰਗ ਸਿੰਘ ਜੀ ਇੱਥੇ ਰਗੜ ਰਹੇ ਨੇ ਜੀ ਸ਼ਰਧਾਈ। ਸੋ ਮੈਂ ਫਸਟ ਟਾਈਮ ਦੇਖਿਆ ਸੀਗਾ, ਅਤੇ ਧਾਰੀਵਾਲ ਸਾਹਿਬ ਜੀ ਕਹਿੰਦੇ ਆ ਕਿ ਮੈਂ ਵੀ ਹੁਣ ਥੋੜ੍ਹਾ ਜਿਹਾ ਟੇਸਟ ਕਰ ਲਵਾਂ, ਮੈਂ ਵੀ ਪੀ ਲਵਾਂ, ਅਤੇ ਇਹਨਾਂ ਨੇ ਸ਼ਰਧਾਈ ਪੀਤੀ। ਥੋੜ੍ਹਾ ਜਿਹਾ ਮੈਂ ਵੀ ਟੇਸਟ ਕੀਤਾ ਸੀ, ਮੈਨੂੰ ਥੋੜ੍ਹਾ ਜਿਹਾ ਟੇਸਟ ਅਜੀਬ ਲੱਗਿਆ ਸੀ ਕਿਉਂਕਿ ਮੈਂ ਕਦੇ ਪੀਤੀ ਨਹੀਂ ਸੀਗੀ। ਬੇਟੇ ਨੇ ਵੀ ਪੀਤੀ ਸੀ, ਉਹਨੇ ਆਪਣੀ ਬਦਾਮਾਂ ਵਾਲੀ ਸ਼ਰਧਾਈ ਪੀਤੀ ਸੀ। ਆਹ ਟੋਆਏਜ਼ ਵਗੈਰਾ ਦੀਆਂ ਦੁਕਾਨਾਂ ਸਾਰੀਆਂ ਲੱਗੀਆਂ ਹੋਈਆਂ ਸੀ। ਇਹ ਹੈਗਾ ਜੀ ਮੇਨ ਗੇਟ ਬਣਿਆ ਹੋਇਆ ਜਿਹੜਾ ਕਤਲਗੜ੍ਹ ਸਾਹਿਬ ਦਾ ਵਾ, ਅਤੇ ਇਹ ਮੇਨ ਰੋਡ ਅੰਦਰ ਨੂੰ ਸਿੱਧਾ ਸਾਹਮਣੇ ਗੁਰਦੁਆਰਾ ਦੇ ਸਾਹਮਣੇ ਹੀ ਜਾਂਦਾ ਜੀ, ਗੁਰਦੁਆਰਾ ਸਾਹਿਬ ਦੇ। ਸੋ ਭੀੜ ਤੁਸੀਂ ਦੇਖ ਸਕਦੇ ਹੋ, ਭੀੜ ਅੱਜ ਪੂਰੀ ਸੀਗੀ ਗੁਰਦੁਆਰਾ ਸਾਹਿਬ ਦੇ ਵਿੱਚ। ਸੋ ਇੱਧਰ ਲੰਗਰ ਵਗੈਰਾ ਜਿਹੜੇ ਲੱਗੇ ਹੁੰਦੇ ਨੇ ਉਹ ਵੀ ਪੂਰੇ ਲੱਗੇ ਹੋਏ ਸੀ। ਇਹ ਸੈਂਡਵਿਚ ਦਾ ਲੰਗਰ ਸੀ। ਸੋ ਆਪਾਂ ਵੀ ਲੰਗਰ ਦੇ ਵਿੱਚ ਵੱਧ ਚੜ੍ਹ ਕੇ ਖਾਣ 'ਚ ਹਿੱਸਾ ਪਾ ਲੈਂਦੇ ਹੁੰਦੇ ਹਾਂ, ਕਿਉਂਕਿ ਲੰਗਰ ਜਿੱਥੇ ਵੀ ਲੱਗਿਆ ਬਾਬੇ ਨਾਨਕ ਦਾ ਲੰਗਰ ਹੈ, ਜ਼ਰੂਰ ਛਕਣਾ ਚਾਹੀਦਾ, ਚਾਹੇ ਥੋੜ੍ਹਾ ਜਿਹਾ ਛਕੋ ਜੀ। ਅਤੇ ਆਹ ਤੁਸੀਂ ਸਾਰਾ ਹੁਣ ਦੇਖ ਸਕਦੇ ਹੋ। ਆਹ ਦੇਖੋ ਜੀ, ਮੈਨੂੰ ਆਹ ਦੇਖ ਕੇ ਬੜਾ ਦਿਲ ਨੂੰ ਦੁੱਖ ਲੱਗਿਆ ਵੀ ਗਰੀਬੀ ਵੀ ਹੈ ਨਾ ਬੰਦੇ ਦੀ ਕੀ ਚੀਜ਼ ਆ, ਭੁੱਖ ਢਿੱਡ ਜਿਹੜਾ ਮੰਗਦਾ ਖਾਣ ਨੂੰ। ਸੋ ਆਹ ਤੁਸੀਂ ਦੇਖੋ ਕਿਵੇਂ ਆਪਣੀ ਜਾਨ ਜੋਖਮ 'ਚ ਪਾ ਕੇ, ਜੇ ਵਿਚਾਰੀ ਥੱਲੇ ਗਿਰ ਜਾਵੇ, ਪਰ ਧਾਰੀਵਾਲ ਸਾਹਿਬ ਕਹਿੰਦੇ ਨਹੀਂ, ਇਹਨਾਂ ਨੂੰ ਪੂਰੀ ਪ੍ਰੈਕਟਿਸ ਹੁੰਦੀ ਆ। ਪਰ ਮੈਨੂੰ ਬੜਾ ਦੁੱਖ ਲੱਗਿਆ, ਦੇਖ ਲਓ ਆਪਾਂ ਆਪਣੇ ਬੱਚਿਆਂ ਨੂੰ ਕਿਵੇਂ ਉਹ ਕਰਦੇ ਆ, ਸੱਟ ਵੀ ਲੱਗ ਜਾਵੇ, ਇਹ ਵਿਚਾਰੀ ਦੇਖੋ ਹੁਣ ਤੁਸੀਂ। ਅਤੇ ਆਹ ਸਾਰਾ ਦਵਾਈਆਂ ਦਾ ਲੰਗਰ ਲੱਗਿਆ ਹੋਇਆ, ਖੂਨਦਾਨ ਕੈਂਪ ਵੀ ਨਾਲ ਹੀ ਲੱਗਿਆ ਹੁੰਦਾ ਵਾ। ਸੋ ਮੈਂ ਫਿਰ ਥੱਕ ਗਈ ਸੀਗੀ, ਫਿਰ ਮੈਂ ਗਾਹਾਂ ਜਾ ਕੇ ਥੋੜ੍ਹਾ ਟਾਈਮ ਕੀਤੀ ਰੈਸਟ। ਆਹ ਦੇਖੋ, ਕਿਉਂਕਿ ਮੈਨੂੰ ਲੱਗਿਆ ਕਿ ਮੈਨੂੰ ਥਕਾਵਟ ਬਹੁਤ ਜ਼ਿਆਦਾ ਹੋ ਰਹੀ ਆ। ਫਿਰ ਜੀ ਬੱਚਿਆਂ ਨੇ ਦਸਤਾਰ ਸਜਾਉਣੀ ਸੀਗੀ। ਇਹ ਲੱਗਿਆ ਹੋਇਆ ਸੀ ਦਸਤਾਰਾਂ ਦਾ ਲੰਗਰ, ਮਗਲ ਮਤਲਬ ਇੱਥੇ ਦਸਤਾਰ ਸਜਾ ਰਹੇ ਸੀ ਸਾਰਿਆਂ ਦੇ। ਮੇਰੀ ਦਸਤਾਰ ਮੇਰੀ ਸ਼ਾਨ, ਸੋ ਬਹੁਤ ਵਧੀਆ ਲਿਖਿਆ ਹੋਇਆ ਸੀਗਾ। ਸੋ ਇਹ ਇਤਿਹਾਸ ਆ ਜੀ ਆਪਣੇ, ਜਿਹੜੀ ਸਿਰ ਦੀ ਦਸਤਾਰ ਹੁੰਦੀ ਆ ਨਾ, ਇਹ ਆਪਾਂ ਨੂੰ ਗੁਰੂ ਗੋਬਿੰਦ ਸਿੰਘ ਜੀ ਦੀ ਬਖਸ਼ੀ ਹੋਈ ਆ ਆਪਣੇ ਲਾਲਾਂ ਨੂੰ, ਠੀਕ ਹੈ। ਸੋ ਜ਼ਰੂਰ ਸਜਾਇਆ ਕਰੋ, ਇਹਦਾ ਮਾਣ ਵੀ ਰੱਖਿਆ ਕਰੋ, ਸਿਰਫ ਸ਼ੋਅ ਵਾਸਤੇ ਨਹੀਂ ਸਜਾਉਣੀ ਚਾਹੀਦੀ। ਮੇਰਾ ਬੇਟਾ ਅਤੇ ਬੇਟੀ ਕਾਫੀ ਟਾਈਮ ਤੋਂ ਕਹਿ ਰਹੇ ਸੀ ਅਸੀਂ ਦਸਤਾਰ ਸਜਾਉਣੀ ਆ। ਸੋ ਪਹਿਲਾਂ ਵੇਟ ਕੀਤੀ ਆਪਾਂ, ਲਾਈਨ ਦੇ ਵਿੱਚ ਲੱਗੇ, ਕਿਉਂਕਿ ਜਿਹੜੀ ਲਾਈਨ ਸੀਗੀ ਉਹ ਬਹੁਤ ਜ਼ਿਆਦਾ ਲੰਬੀ ਸੀਗੀ, ਕਿਉਂਕਿ ਹੁਣ ਹਰ ਇੱਕ ਨੂੰ ਹੁੰਦਾ ਵਾ ਵੀ ਮੈਂ ਪਹਿਲਾਂ ਚੱਲ ਜਾਵਾਂ, ਪਹਿਲਾਂ ਚੱਲ ਜਾਵਾਂ। ਪਹਿਲਾਂ ਮੈਂ ਵੀ ਕੋਸ਼ਿਸ਼ ਕੀਤੀ, ਮੈਂ ਕਿਹਾ ਨਹੀਂ, ਲਾਈਨ ਦੇ ਵਿੱਚ ਹੀ ਲੱਗ ਜਾਂਦੇ ਆ। ਜਿਹੜੇ ਵੀ ਤੁਸੀਂ ਖੜ੍ਹੇ ਦੇਖ ਰਹੇ ਹੋ ਨਾ ਸੰਗਤ, ਇਹਨਾਂ ਦੇ ਨਾਲ ਦੇ ਜਿਹੜੇ ਕਿ ਬੱਚੇ ਨੇ, ਸਾਰੇ ਲਾਈਨ ਵਿੱਚ ਲੱਗੇ ਹੋਏ ਨੇ, ਕੋਈ ਦਸਤਾਰ ਸਜਾ ਰਿਹਾ ਵਾ, ਕੋਈ ਹਲੇ ਵੇਟ 'ਚ ਆ। ਅਤੇ ਫਿਰ ਵਾਰੀ ਆਉਂਦੀ ਹੈ ਧਾਰੀਵਾਲ ਸਾਹਿਬ ਦੀ ਛੋਟਿਆਂ ਦੀ, ਯਾਨੀ ਕਿ ਸਰਤਾਜ ਸਿੰਘ ਜੀ ਦੀ। ਸੋ ਪਹਿਲਾ ਨੰਬਰ ਇਹਦਾ ਲੱਗ ਚੁੱਕਿਆ ਸੀ, ਦੇਖੋ ਤੁਸੀਂ ਦੇਖ ਸਕਦੇ ਹੋ। ਪਹਿਲਾਂ ਇਹਨੇ ਕੇਸ ਰੱਖੇ ਹੋਏ ਸੀਗੇ, ਇਹਨੇ ਥੋੜ੍ਹੇ ਕੁ ਟਾਈਮ ਕੇਸ ਰੱਖਿਆ, ਹੁਣ ਦੋ ਕੁ ਸਾਲ ਹੋ ਗਏ ਇਹਨੇ ਕੇਸ ਆਪਣੇ ਕਟਵਾਤੇ ਸੀਗੇ। ਕਹਿੰਦਾ ਮੰਮਾ ਮੈਂ ਹਲੇ ਨਹੀਂ ਰੱਖਣੇ, ਥੋੜ੍ਹਾ ਜਿਹਾ ਮੈਂ ਵੱਡਾ ਹੋ ਜਾਊਂਗਾ, ਫਿਰ ਮੈਂ ਆਪਣੇ ਆਪ ਰੱਖ ਲੂੰਗਾ। ਸੋ ਤੁਹਾਨੂੰ ਪਤਾ ਵਾ ਆਪਾਂ ਕੋਈ ਵੀ ਕੰਮ ਆ, ਖਾਸ ਕਰਕੇ ਜੇ ਆਪਾਂ ਕਿਸੇ ਨੂੰ ਦਸਤਾਰ ਬਣਾਉਣੀ ਆ ਜਾਂ ਕੇਸ, ਆਪਾਂ ਕਿਸੇ ਨੂੰ ਜ਼ਬਰਦਸਤੀ ਨਹੀਂ ਰਖਵਾ ਸਕਦੇ, ਜਿੰਨਾ ਚਿਰ ਬੰਦੇ ਦੇ ਆਪਣੇ ਮਨ ਦੇ ਵਿੱਚ ਸ਼ਰਧਾ ਨਹੀਂ ਹੁੰਦੀ ਜਾਂ ਉਸ ਮਨ ਦੇ ਵਿੱਚ ਬੰਦੇ ਨੂੰ ਹੁੰਦਾ ਨਹੀਂ ਕਿ ਨਹੀਂ ਮੈਂ ਦਸਤਾਰ ਸਜਾਉਣੀ ਆ ਜਾਂ ਮੈਂ ਗੁਰੂ ਦਾ ਸਿੰਘ ਬਣਨਾ ਵਾ ਜਾਂ ਮੈਂ ਅੰਮ੍ਰਿਤ ਛਕਣਾ। ਇਸ ਕਰਕੇ ਆਪਾਂ ਜ਼ਬਰਦਸਤੀ ਨਹੀਂ ਕੀਤੀ ਫਿਰ ਆਪਣੇ ਬੇਟੇ ਨਾਲ ਵੀ ਜਦੋਂ ਇਹਦਾ ਜੀਅ ਕਰੂਗਾ ਉਦੋਂ ਇਹਨੇ ਆਪਣੇ ਆਪ ਦਸਤਾਰ ਸਜਾ ਲੈਣੀ ਆ ਵੱਡੇ ਹੋ ਕੇ। ਸੋ ਫਾਈਨਲ ਲੁੱਕ ਹੈ ਜੀ, ਬਸ ਲੜ ਰਹਿ ਗਿਆ ਇੱਕ ਮਗਰਲਾ, ਬਾਕੀ ਇਹਦੀ ਹੁਣ ਹੋ ਚੁੱਕਿਆ ਆ। ਅਤੇ ਫਿਰ ਵਾਰੀ ਆਉਂਦੀ ਆ ਮੇਰੀ ਬੇਟੀ ਦੀ, ਇਹਨੇ ਦਮਾਲਾ ਸਾਹਿਬ ਸਜਵਾਉਣਾ ਸੀਗਾ। ਸੋ ਇਹ ਵੀ ਕਾਫੀ ਦਿਨਾਂ ਤੋਂ ਸਾਨੂੰ ਕਹਿ ਰਹੀ ਸੀ ਅਤੇ ਵਾਲ ਸੁੱਖ ਨਾਲ ਇਹਦੇ ਥੋੜ੍ਹੇ ਜਿਹੇ ਵੱਡੇ ਹੀ ਨੇ। ਸੋ ਇਹ ਦੇਖੋ ਹੁਣ ਸਟਾਰਟ ਕਰਤੀ ਹੈ ਵੀਰ ਜੀ ਉਹਨਾਂ ਨੇ। ਸੋ ਵੀਰ ਜੀ ਉਹਨਾਂ ਨੂੰ ਵੀ ਸਲੂਟ ਆ ਅਤੇ ਨਾਲ ਦੀ ਨਾਲ ਧੰਨਵਾਦ ਵੀ ਆ ਜਿਨ੍ਹਾਂ ਨੂੰ ਸਿੱਖੀ ਦੇ ਨਾਲ ਜੋੜ ਰਹੇ ਨੇ। ਸੋ ਕੋਈ ਪੈਸਾ ਨਹੀਂ ਲੈਂਦੇ ਜੀ, ਜਿਹੜੇ ਆਪਾਂ ਸਜਾਉਂਦੇ ਹਾਂ ਆਪਣੇ ਸਿਰ 'ਤੇ ਦਸਤਾਰਾਂ ਸਾਰੀਆਂ ਬਿਲਕੁਲ ਫ੍ਰੀ ਨੇ, ਇਹ ਆਪਣੇ ਵੱਲੋਂ ਹੀ ਸਾਰੀਆਂ ਸੇਵਾ ਕਰਦੇ ਨੇ। ਸੋ ਕਾਫੀ ਮੇਰੇ ਹਿਸਾਬ ਨਾਲ ਇਹ ਪੁੰਨ ਦਾ ਕੰਮ ਕਰਦੇ ਨੇ, ਬੱਚਿਆਂ ਨੂੰ ਜਿਹੜੇ ਇਤਿਹਾਸ ਨਾਲ ਜੋੜ ਰਹੇ ਨੇ। ਸੋ ਮੈਂ ਤੁਹਾਨੂੰ ਸਾਰਾ ਹੀ ਦਿਖਾਤਾ ਦਮਾਲਾ ਸਾਹਿਬ ਸਜਾਉਂਦਿਆਂ ਦਾ ਵੀ, ਦੇਖ ਸਕਦੇ ਹੋ ਫਾਈਨਲ ਲੁੱਕ ਤੁਸੀਂ ਆਹ ਦੇਖੋ ਦੋਨਾਂ ਭੈਣ ਭਰਾਵਾਂ ਦੀ। ਸੋ ਕਿਵੇਂ ਲੱਗਦੇ ਆ ਕਮੈਂਟ ਕਰਕੇ ਮੈਨੂੰ ਜ਼ਰੂਰ ਦੱਸਿਓ। ਅਤੇ ਆਹ ਜੀ ਮੇਨ ਜਿਹੜਾ ਤੁਹਾਨੂੰ ਮੈਂ ਗੁਰਦੁਆਰਾ ਸਾਹਿਬ ਦੱਸਿਆ ਸੀ, ਸ਼੍ਰੀ ਕੇਸਗੜ੍ਹ ਸਾਹਿਬ। ਆਪਾਂ ਨੂੰ ਵੈਸੇ ਮਾਣ ਹੋਣਾ ਚਾਹੀਦਾ ਕਿ ਆਪਾਂ ਗੁਰੂਆਂ ਪੀਰਾਂ ਦੀ ਧਰਤੀ 'ਤੇ ਪੈਦਾ ਹੋਏ ਹਾਂ। ਸੋ ਅੱਜ ਦਾ ਜਿਹੜਾ ਇਹ ਇਤਿਹਾਸ ਹੈਗਾ ਵਾ ਜੀ ਬਾਬਾ ਅਜੀਤ ਸਿੰਘ ਜੀ ਅਤੇ ਬਾਬਾ ਜੁਝਾਰ ਸਿੰਘ ਜੀ ਦਾ। ਇੱਥੇ ਇਹ ਅੱਜ ਦੇ ਦਿਨ ਸ਼ਹੀਦ ਹੋਏ ਸੀਗੇ ਸ਼੍ਰੀ ਕੇਸਗੜ੍ਹ ਕਤਲਗੜ੍ਹ ਸਾਹਿਬ 'ਚ, ਸੋਰੀ ਕਤਲਗੜ੍ਹ ਸਾਹਿਬ ਚਮਕੌਰ ਸਾਹਿਬ ਦੇ ਵਿੱਚ। ਸੋ ਤੁਸੀਂ ਹੁਣ ਭੀੜ ਭੜੱਕਾ ਸਾਰਾ ਦੇਖ ਹੀ ਸ ਰਹੇ ਹੋ। ਸੋ ਜਿਹੜੀਆਂ ਇਹ ਦੁਕਾਨਾਂ ਨੇ ਨਾ, ਇਹ ਹੁਣ ਬਣੀਆਂ ਨੇ, ਇਹ ਪਹਿਲਾਂ ਨਹੀਂ ਸੀ ਹੁੰਦੀਆਂ। ਇਹ ਮੈਨੂੰ ਲੱਗਦਾ ਚਾਰ ਕੁ ਸਾਲ ਹੋਏ ਨੇ, ਇਹ ਹੁਣੇ ਹੀ ਬਣੀਆਂ ਨੇ। ਪਹਿਲਾਂ ਇੱਦਾਂ ਹੀ ਫੜੀਆਂ ਵਗੈਰਾ ਲੱਗਦੀਆਂ ਹੁੰਦੀਆਂ ਸੀ। ਜਿਹੜੇ ਹੁਣ ਫੜੀਆਂ ਲਾਉਂਦੇ ਸੀ, ਇਹ ਪੱਕੀਆਂ ਹੀ ਉਹਨਾਂ ਨੂੰ ਦੁਕਾਨਾਂ ਬਣਾਤੀਆਂ। ਰਾਸਤੇ ਵਿੱਚ ਨਹਿਰ ਆਉਂਦੀ ਆ, ਸੋ ਥੋੜ੍ਹਾ ਟਾਈਮ ਆਪਾਂ ਫਿਰ ਨਹਿਰ 'ਤੇ ਰੁਕੇ, ਬੇਟਾ ਮਗਰ ਪਿਆ ਹੋਇਆ ਸੀਗਾ। ਇਹ ਗੱਲ ਸਮਝ ਹੀ ਨਹੀਂ ਆਉਂਦੀ ਕਿ ਅੱਜ ਕੱਲ੍ਹ ਦੇ ਲੋਕ, ਅੱਜ ਕੱਲ੍ਹ ਦੀ ਪੀੜ੍ਹੀ ਵੀ ਇਹੋ ਜਿਹੇ ਵਹਿਮਾਂ ਭਰਮਾਂ ਵਿੱਚ ਫਸ ਜਾਂਦੀ ਹੈ। ਸੋ ਬਈ ਅੱਜ ਕੱਲ੍ਹ ਦੇ ਜਿਹੜੇ ਪੀੜ੍ਹੀ ਆ, ਇਹਨਾਂ ਵਹਿਮਾਂ ਭਰਮਾਂ ਤੋਂ ਦੂਰ ਰਿਹਾ ਕਰੋ। ਕੀ ਫਾਇਦਾ ਨਹਿਰਾਂ ਦਾ ਪਾਣੀ ਆਪਾਂ ਗੰਦਾ ਕਰਦੇ ਹਾਂ, ਕੋਈ ਫਾਇਦਾ ਨਹੀਂ ਹੈਗਾ। ਆਹ ਦੇਖੋ, ਸੋ ਇਹੋ ਜਿਹੇ ਵਹਿਮਾਂ ਭਰਮਾਂ ਤੋਂ ਹਮੇਸ਼ਾ ਦੂਰ ਰਿਹਾ ਕਰੋ।
ਰਸਤੇ ਵਿੱਚ ਨਹਿਰ 'ਤੇ ਰੁਕ ਗਏ ਸੀਗੇ ਅਤੇ ਫਿਰ ਨਹਿਰ ਤੋਂ ਬਾਅਦ ਜਦ ਆਪਾਂ ਘਰ ਵੱਲ ਨੂੰ ਤੁਰੇ ਅਤੇ ਰਸਤੇ ਵਿੱਚ ਲੱਗਿਆ ਹੋਇਆ ਸੀ ਖੀਰ ਦਾ ਲੰਗਰ, ਜਿਹੜਾ ਕਿ ਬੱਚਿਆਂ ਨੇ ਖੀਰ ਖਾਣੀ ਸੀ, ਉਹਨਾਂ ਨੇ ਖੀਰ ਵਗੈਰਾ ਖਾਧੀ। ਰਸਤੇ 'ਚ ਸਾਡੇ ਮੋਰਿੰਡੇ ਤੋਂ ਲੈ ਕੇ ਚਮਕੌਰ ਸਾਹਿਬ ਤੱਕ ਬਹੁਤ ਲੰਗਰ ਲੱਗਦੇ ਆ ਜੀ। ਹਾਂਜੀ, ਆਪਾਂ ਹੁਣ ਜੀ ਘਰ ਪਹੁੰਚ ਚੁੱਕੇ ਹਾਂ। ਅੱਜ ਆਪਾਂ ਸਭਾ ਤੇ ਗਏ ਸੀਗੇ। ਅੱਜ ਦੂਸਰਾ ਦੀਵਾਨ ਸੀਗਾ ਸ਼੍ਰੀ ਚਮਕੌਰ ਸਾਹਿਬ ਜੀ ਦਾ ਤੇ ਆਂਦੇ ਹੀ ਲੱਗ ਰਹੀ ਆ ਆਪਾਂ ਨੂੰ ਠੰਡ। ਸੋ ਇੱਧਰ ਲਾਇਆ ਹੋਇਆ ਸੀ ਮੈਂ ਹੀਟਰ। ਮੈਨੂੰ ਠੰਡ ਵੀ ਬਹੁਤ ਛੇਤੀ ਲੱਗਦੀ ਹੈ ਤੇ ਗਰਮੀ ਵੀ ਛੇਤੀ ਲੱਗਦੀ ਹੈ। ਤੇ ਉੱਥੇ ਮੇਰੇ ਬੇਟੇ ਨੇ ਤੇ ਵੱਡੀ ਬੇਟੀ ਨੇ ਦਸਤਾਰ ਸਜਾਈ ਸੀ, ਆਪਾਂ ਤੁਹਾਨੂੰ ਉਹ ਵੀ ਦਿਖਾਉਂਦੇ ਹਾਂ। ਇਹ ਨੇ ਜੀ ਆਪਣੇ ਬੱਚੇ। ਛੋਟੀ ਬੇਟੀ ਮੇਰੀ ਵਿੱਚ ਕੈਮਰੇ ਦੇ ਘੱਟ ਹੀ ਆ ਕੇ ਰਾਜੀ ਆ। ਤੇ ਅੱਜ ਇਹਨਾਂ ਨੇ ਦਸਤਾਰਾਂ ਸਜਾਈਆਂ ਸੀਗੀਆਂ।
ਵੀਰੇ, ਲਾਈਕ ਜ਼ਰੂਰ ਕਰ ਦਿਓ।
ਤੇ ਇਹਨਾਂ ਨੂੰ ਬਹੁਤ ਸ਼ੌਕ ਰਹਿੰਦਾ, ਸਾਨੂੰ ਵੀ ਰਹਿੰਦਾ ਕਿ ਬੱਚੇ ਚਲੋ ਸਿੱਖੀ ਨਾਲ ਜੁੜੇ ਰਹਿਣ, ਆਪਣੇ ਇਤਿਹਾਸ ਨਾਲ ਜੁੜੇ ਰਹਿਣ। ਮੇਰੀ ਬੇਟੀ ਨੂੰ ਵੀ ਬਹੁਤ ਸੀਗਾ ਕਿ ਮੈਂ ਦਮਾਲਾ ਸਾਹਿਬ ਸਜਾਉਣਾ ਆ, ਠੀਕ ਆ। ਤੇ ਇਹ ਸਾਡੇ ਛੋਟੇ ਸਰਦਾਰ ਸਾਹਿਬ ਜੀ ਨੇ। ਹਾਂਜੀ ਸਰਦਾਰ ਸਾਹਿਬ ਜੀ, ਕਿਵੇਂ ਹੋ?
ਠੀਕ ਹੈ ਜੀ।
ਕਿਵੇਂ ਲੱਗਦੀ ਹੈ ਫਿਰ ਦਸਤਾਰ ਸਜਾਈ ਹੋਈ?
ਬਹੁਤ ਘੈਂਟ ਲੱਗਦੀ ਹੈ ਜੀ।
ਇਹਨਾਂ ਦਾ ਮਾਣ ਵੀ ਰੱਖੀਦਾ ਦਸਤਾਰ ਦਾ, ਠੀਕ ਹੈ। ਆਈ ਨਹੀਂ ਹੈਗਾ ਕਿ ਇਹ ਦਸਤਾਰ ਸਿਰਫ ਇੱਕ ਸ਼ੌਂਕ ਨੂੰ ਬੰਨ੍ਹਦੇ ਹਾਂ ਆਪਾਂ, ਇਹਨਾਂ ਦਾ ਮਾਣ ਤਾਣ ਵੀ ਰੱਖੀਦਾ। ਇਹ ਆਪਾਂ ਨੂੰ ਗੁਰੂਆਂ ਦੀ ਦੇਣ ਹੈ, ਗੁਰੂ ਗੋਬਿੰਦ ਸਿੰਘ ਜੀ ਦੀ ਪੁੱਤਰ ਹੋ ਤੁਸੀਂ।
ਵੀਰੇ, ਕਮੈਂਟ ਕਰਕੇ ਜ਼ਰੂਰ ਦੱਸਿਓ ਸਾਡੀ ਦੋਨਾਂ ਦੀ ਪੱਗ ਕਿਵੇਂ ਲੱਗੀ ਜੀ। Thank you.
<laughs> So we comment ਕਰਕੇ ਜ਼ਰੂਰ ਦੱਸਿਓ ਫਿਰ ਆਪਾਂ ਨੂੰ ਵੀ। ਤੇ ਹੋਰ ਸੁਣਾਓ, ਸਾਰੇ ਠੀਕ ਠਾਕ ਹੋ? ਓਕੇ ਜੀ, ਫਿਰ ਆਪਾਂ vlog ਦਾ ਹੁਣ ਕਰਦੇ ਹਾਂ ਐਂਡ, ਤੇ vlog ਹੁਣ ਆਪਾਂ ਅਪਲੋਡ ਵੀ ਕਰ ਦਈਏ, ਤੇ ਸਾਰੇ ਜਣੇ ਜ਼ਰੂਰ ਦੇਖਿਓ vlog ਨੂੰ, ਸਪੋਰਟ ਕਰਿਓ। ਸੋ ਬਾਏ ਬਾਏ ਜੀ।